ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਕਟਾਰੀਆ। ਪਹਿਲਾਂ ਤਾਂ ਪੂਰੇ ਦੇਸ਼ ਵਾਸੀਆਂ ਨੂੰ, ਜਿਹੜਾ ਵੀ ਇਹ ਵੀਡੀਓ ਨੂੰ ਦੇਖ ਰਿਹਾ ਹੈ, ਉਹਨੂੰ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਇਹ ਨਵਾਂ ਸਾਲ ਉਹਦੇ ਵਾਸਤੇ ਬਹੁਤ ਜ਼ਿਆਦਾ ਖੁਸ਼ੀਆਂ ਭਰਾ ਲੈ ਕੇ ਆਵੇ। ਮੈਂ ਤਾਂ ਚਾਹੁੰਦਾ ਕਿ ਪ੍ਰਮਾਤਮਾ ਸਾਰੀਆਂ ਖੁਸ਼ੀਆਂ ਉਹਨਾਂ ਦੇ ਪਰਿਵਾਰ ਦੇ ਵਿੱਚ ਹੀ ਪਾ ਦੇ ਤੇ ਬਹੁਤ ਉਹਨਾਂ ਦਾ ਪਰਿਵਾਰ ਤਰੱਕੀਆਂ ਬਹੁਤ ਕਰੇ, ਹਰ ਇੱਕ ਪਾਸੋਂ, ਮਤਲਬ ਹਰ ਇੱਕ ਫੈਸਿਲਿਟੀ ਉਹਨਾਂ ਨੂੰ ਮਿਲ ਜੇ ਪ੍ਰਮਾਤਮਾ ਵੱਲੋਂ। ਤੇ ਦੋਸਤੋ, ਨਿਊ ਇਅਰ ਦੇ ਉੱਤੇ ਅਸੀਂ ਵਲੌਗ ਲੈ ਕੇ ਆਏ ਹਾਂ। ਪਹਿਲਾਂ ਇਸ ਨਿਊ ਇਅਰ ਦਾ ਫਸਟ ਵਲੌਗ ਲੈ ਕੇ ਆਏ ਹਾਂ ਤੇ ਜੋ ਕੁਝ ਵੀ ਅਸੀਂ ਕਰਾਂਗੇ ਦਿਨ ਦੇ ਵਿੱਚ, ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਆਪਣੇ ਵੱਲੋਂ ਇੱਕ ਛੋਟੀ ਜਿਹੀ ਗੇਮ ਆਰਗੇਨਾਈਜ਼ ਕਰ ਰਹੇ ਹਾਂ। ਠੀਕ ਹੈ ਦੋਸਤੋ, ਜੋ ਕੁਝ ਵੀ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਆਜੋ ਫਿਰ ਹਨਾ, ਅੱਗੇ ਵਾਸਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਵੀਡੀਓਜ਼ ਨੂੰ ਪਿਆਰ ਦਿੰਦੇ ਹੋ, ਉਸ ਤਰ੍ਹਾਂ ਹੀ ਹੁਣ ਵੀ ਦਿਓ ਪਲੀਜ਼। ਆਜੋ ਦੋਸਤੋ, ਦਿਖਾਉਂਦੇ ਹਾਂ। ਨਿਊ ਇਅਰ ਦੇ ਉੱਤੇ ਇੱਕ ਅਸੀਂ ਛੋਟੀ ਜਿਹੀ ਗੇਮ ਆਰਗੇਨਾਈਜ਼ ਕੀਤੀ ਹੈ ਲੈਬ ਦੇ ਉੱਤੇ ਤੇ ਦੇਖਦੇ ਹਾਂ ਬੱਚੇ ਇੰਜੋਏ ਕਰ ਰਹੇ ਨੇ ਗੇਮ ਦੇ ਨਾਲ। ਤੇ ਇੱਕ ਮਿਊਜ਼ਿਕ ਪਲੇ ਕਰਨ ਲੱਗਿਆ ਮੈਂ ਤੇ ਚੇਅਰਸ ਪਈਆਂ ਨੇ, ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਦਾ ਚੱਲਦਾ। ਸਭ ਤੋਂ ਪਹਿਲਾਂ ਬੋਲੀ। ਚਲੋ, ਇੱਕ ਕੁਰਸੀ ਚੱਕ ਦੇ, ਕੁਰਸੀ ਚੱਕ ਦੇ।
ਮੈਂ ਹਾਰ ਗਿਆ।
ਨਹੀਂ ਆ ਰਿਹਾ। ਤੇ ਨੈਕਸਟ। ਇਹ ਗੁੰਨੂ ਵਾਲਾ ਆ ਗਈ।
ਮੈਂ ਵੀ ਹੋ ਜਾਂਦੀ।
Wrong, wrong, wrong. ਇਹ ਰੌਂਗ ਆ, ਇਹ ਰੌਂਗ ਆ, ਇਹ ਰੌਂਗ ਆ। ਨੋ, ਨੋ, ਨੋ। ਫਰੈਂਡਸ, ਤੁਸੀਂ ਦੇਖਿਆ?
ਪ੍ਰਾਂਜਲ ਦੀਦੀ ਨੇ ਚੀਟਿੰਗ ਕਰੀ।
ਜਿੱਤੋਂ ਜਾ ਕੇ ਬੈਠ ਰਹੀ ਸੀ ਨਾ, ਇਹ ਗਲਤ ਹੈ।
ਘੁਮਾ ਕੇ ਜਾਣਾ ਸੀਗਾ।
मैं आउट हो गई हूँ गाइस। गाइस, फाइनली मैं भी आउट हो गई।
ਓਕੇ, ਇਸ ਗੇਮ ਦਾ ਵਿਨਰ ਹੈਗਾ
ਹੈਰਵੀ।
ਇਸ ਗੇਮ ਦਾ ਵਿਨਰ ਬਣਿਆ ਹੈਰਵੀ।
ਹੈਰਵੀ।
ਹੈਰਵੀ, कुछ कहना चाहोगे?
मैं बहुत, कैसा लग रहा है आपको?
आपको जीत के कैसा लग रहा है?
अच्छा।
क्या खुश हो आप?
छोटा पैकेट बड़ा धमाका।
ਫਰੈਂਡਸ, ਸੈਕਿੰਡ ਰਾਉਂਡ ਦੇ ਵਿੱਚ ਦੇਖਦੇ ਆ। ਆ ਸਾਡਾ ਪੁੱਤਰ ਦੀਪ ਵੀ ਆ ਗਿਆ। ਰਿਸ਼ੂ, ਰਿਸ਼ੂ ਪਹਿਲੇ ਪੁਆਇੰਟ ਦੀ ਬਾਹਰ ਹੋ ਗਈ ਹੈ। ਚਲੋ ਚਲੋ, ਨੈਕਸਟ।
फाइनली गाइस, मैं भी आउट हो चुकी हूँ।
ਤਾਂ ਸਾਡਾ ਦੀਪ ਬਾਹਰ ਆ ਗਿਆ, ਦੀਪ ਵੀ ਆਊਟ ਹੋ ਗਿਆ। ਸਿੰਗਲ ਕੁਰਸੀ ਲੱਗੀ ਹੈ। ਦੇਖਦੇ ਹਾਂ ਇਸ ਵਾਰ ਕੌਣ ਵਿਨਰ ਹੋਣ ਵਾਲਾ। ਗਾਇਸ, ਮੁਕਾਬਲਾ ਤਕੜਾ ਹੋ ਗਿਆ ਦੋਨੋਂ ਮਾਂ ਬੇਟੀ ਦੇ ਵਿੱਚ। ਦੇਖਦੇ ਹਾਂ, ਥੋੜਾ ਕੈਮਰਾ ਵੀ ਅੱਗੇ ਲੈ ਕੇ ਆਉਣਾ ਮੈਂ।
ਉਹ ਚਲਾਓ, ਚੇਂਜ ਕਰੋ ਇੱਕ ਮਿੰਟ।
ਗਾਇਸ, ਪਰੀ ਵਿਨਰ ਹੋ ਗਈ ਆ।
मैं हार गई।
ਪਰੀ ਵਿਨਰ ਹੋ ਗਿਆ ਪਰੀ। ਬਹੁਤ ਬਹੁਤ ਧੰਨਵਾਦ ਸਾਡੇ ਡੀਜੇ ਜੀ ਦਾ ਵੀ, ਡੀਜੇ ਮੈਮ। ਫਰੈਂਡਸ, ਮੇਰੀ ਬੇਟੀ ਹੈ ਆਪਣਾ ਪ੍ਰਾਂਜਲ, ਆਪਣਾ ਮੇਰੇ ਵਾਸਤੇ Gift ਲੈ ਕੇ ਆਈ ਹੈ ਨਿਊ ਇਅਰ ਦੇ ਉੱਤੇ। ਤੇ ਪਹਿਲਾਂ ਤਾਂ ਬੇਟੀ ਨੇ ਬਹੁਤ ਅੱਛਾ ਮੈਨੂੰ ਮੈਸੇਜ ਕਰਕੇ ਸਵੇਰੇ ਬਹੁਤ ਪਿਆਰ ਨਾਲ, ਮੈਂ ਬਹੁਤ ਅੱਛਾ ਲੱਗਿਆ ਮੈਨੂੰ ਇਹਦਾ ਮੈਸੇਜ, ਬਹੁਤ ਪਿਆਰਾ ਸੀ ਬੇਟੀ ਦਾ। ਵੈਸੇ ਮੇਰੇ ਕੋਲ ਪੰਜ ਛੇ ਬੱਚੀਆਂ ਲੱਗੀਆਂ ਹੋਈਆਂ, ਮੇਰੀ ਕੁੜੀਆਂ ਟਾਈਪ ਹੀ ਸਮਝਦਾ ਮੈਂ, ਤੇ ਸਾਰੀਆਂ ਦਾ ਹੀ ਮਤਲਬ ਬਹੁਤ ਅੱਛਾ ਤਰੀਕਾ ਸੀਗਾ, ਬਟ ਇਹਦਾ ਮੈਨੂੰ ਬਹੁਤ ਅੱਛਾ ਲੱਗਿਆ ਤਰੀਕਾ, ਮਤਲਬ ਜਿਹੜਾ ਜਿਸ ਤਰ੍ਹਾਂ ਇਹਨੇ ਨਾ ਮਤਲਬ ਮੈਨੂੰ ਨਿਊ ਇਅਰ ਦਾ ਵਿਸ਼ ਕੀਤਾ, ਬਹੁਤ ਅੱਛਾ ਲੱਗਿਆ ਸੁਣ ਕੇ। ਤੇ ਹੁਣ ਵੀ ਸਵੇਰੇ ਵਿਚਾਰੀ ਮੇਰੇ ਵਾਸਤੇ ਲੈ ਕੇ ਆਈ ਹੈ ਇੱਕ Gift, ਤੇ ਮੈਨੂੰ ਕਹਿੰਦੀ ਸਰ, ਮੈਂ ਤੁਹਾਡੇ ਵਾਸਤੇ Gift ਲੈ ਕੇ ਆਈ ਹਾਂ। ਮਤਲਬ ਬੜੀਆਂ ਅੱਛੀਆਂ ਮੂਮੈਂਟਸ ਨੇ ਇਹ, ਅਗਰ ਜੇ ਆਪਾਂ ਕਾਊਂਟ ਕਰੀਏ ਨਾ ਤਾਂ ਬਹੁਤ ਅੱਛੀਆਂ ਚੀਜ਼ਾਂ ਨੇ, ਕਿਉਂਕਿ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ, ਕਿਉਂਕਿ ਇਹ ਚੀਜ਼ਾਂ ਆਪਾਂ ਉਹ ਫੀਲ ਕਰ ਸਕਦਾ ਜਿਹੜਾ ਬੰਦਾ ਨਾ ਕੁਝ ਆਪ ਅੰਦਰੋਂ ਖਾਲੀ ਹੋਵੇ ਜਾਂ ਕਿਸੇ ਚੀਜ਼ ਨੂੰ ਕੁਝ ਮਿਸ ਕਰ ਰਿਹਾ ਹੋਵੇ, ਹਨਾ, ਇਹ ਚੀਜ਼ਾਂ ਉਹ ਫੀਲ ਕਰ ਸਕਦਾ ਆ। ਨਾਰਮਲ ਬੰਦੇ ਨੂੰ ਇਹ ਲੱਗੇਗਾ ਯਾਰ ਕੀ Gift ਹੈ, ਹਨਾ, ਕੁਛ ਹੈ। ਤੁਹਾਨੂੰ ਥੋੜਾ ਜਿਹਾ ਮੈਨੂੰ ਵੀ ਅੱਛਾ ਲੱਗਿਆ ਵੀ ਹਾਂ ਯਾਰ ਵੀ ਮਤਲਬ ਕਿਸੇ ਨੇ ਮੇਰੇ ਵਾਸਤੇ ਸੋਚਿਆ, ਹਨਾ। ਤੇ ਮੈਂ ਦੇਖਦਾ ਹੁਣ ਨਾ ਮੇਰੀ ਬੇਟੀ ਮੇਰੇ ਵਾਸਤੇ ਲੈ ਕੇ ਆਈ ਹੈ।
Happy New Year, sir and ma'am.
Thank you, thank you, thank you, thank you.
Thank you, thank you, God bless you.
ਆ ਦੇਖੋ ਹਨਾ, ਦੇਖਦੇ ਆ ਇਹ ਕੀ ਚੁੰਡੀਆਂ ਜੀ ਬਣਾ ਕੇ ਲਿਆਈਆਂ ਉਹਨਾਂ ਦੀਆਂ।
Candy.
Candy, ਅੱਛਾ।
Toffee.
ਚਲੋ ਦੇਖਦੇ ਹਾਂ ਓਪਨ ਕਰਕੇ ਕੀ ਹੈ।
ਟੌਫੀ ਹੈ, ਟੌਫੀ। ਹਾਈ। ਕੱਟ ਦੇ ਕੋਈ ਗੱਲ ਨਹੀਂ।
Oh wow, very beautiful.
ਕਟੋਰੀ।
Clapping for her. ਬਹੁਤ ਵਧੀਆ Gift ਲੈ ਕੇ ਆਈ ਹੈ ਮੇਰੀ ਬੇਟੀ।
ਧਿਆਨ ਨਾਲ ਜੀ।
ਬਹੁਤ ਅੱਛੀਆਂ ਕੋਲੀਆਂ ਨੇ, ਬੜੀ ਪਿਆਰੀਆਂ।
ਟੋਇਜ਼।
ਕਟੋਰੀਜ਼। ਅਸਾਂ ਪੰਜਾਬੀ, ਅਸਾਂ ਕੋਲੀ ਕਹਿੰਦੇ।
<laughs>
कैसा लगा मैम?
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਵਧੀਆ।
ਹਾਂ, ਬਹੁਤ ਵਧੀਆ ਲੱਗਿਆ ਪੁੱਤ, thank you, thank you so much.
ਬਹੁਤ ਵਧੀਆ Gift ਹੈ।
ਬਹੁਤ ਵਧੀਆ Gift ਹੈ।
ਮਤਲਬ ਮੇਰੀ ਬੇਟੀ ਨੂੰ ਬਹੁਤ ਖੁਸ਼ੀਆਂ ਦੇਵੇ ਤੇ ਐਦਾਂ ਹੀ ਵਿਚਾਰੀ ਬਹੁਤ ਅੱਗੇ ਜਾਵੇ। ਮੈਂ ਚਾਹੁੰਦਾ ਵੀ ਪ੍ਰਮਾਤਮਾ ਅਗਰ ਮੇਰੀ ਸੁਣਦਾ ਹੈ, ਜਿਸ ਮੁਕਾਮ ਤੇ ਮੈਂ ਅੱਜ ਹੈਗਾ, ਮੇਰੀ ਬੇਟੀ ਮੇਰੇ ਤੋਂ ਵੀ ਅੱਗੇ ਜਾਵੇ।
Thank
ਮੈਂ ਚਾਹੁੰਦਾ ਪ੍ਰਮਾਤਮਾ ਇਹਦੇ ਬਹੁਤ ਤਰੱਕੀਆਂ ਬਖਸ਼ੇ ਤੇ ਹਰ ਇੱਕ ਫੀਲਡ ਦੇ ਵਿੱਚ ਇਹ ਅੱਗੇ ਤੋਂ ਅੱਗੇ ਜਾਵੇ। ਫਰੈਂਡਸ, ਨਿਊ ਇਅਰ ਦੇ ਉੱਤੇ ਅਸੀਂ ਬਹੁਤ ਆਪਣੇ ਵੱਲੋਂ ਇੰਜੋਏ ਕੀਤਾ। ਸਾਰਿਆਂ ਨੇ ਇਕੱਠਾ ਹੋ ਕੇ Games ਖੇਡੀਆਂ, ਫਿਰ ਪਾਰਟੀ ਕੀਤੀ, ਵਧੀਆ ਖਾਇਆ ਪੀਆ ਤੇ ਬਹੁਤ ਅੱਛਾ ਮਤਲਬ ਨਿਊ ਇਅਰ ਸਾਡੇ ਵੱਲੋਂ ਸਟਾਰਟ ਹੋਇਆ। ਤੇ ਪਰਮਾਤਮਾ ਸਾਰਿਆਂ ਦੇ ਉੱਤੇ, ਵਿਊਅਰਸ ਦੇ ਉੱਤੇ ਵੀ ਜਿਹੜੇ ਦੇਖ ਰਹੇ ਨੇ, ਸਾਰਿਆਂ ਦੇ ਉੱਤੇ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ ਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਇਹ ਸਾਲ। ਜਾਂਦੇ ਜਾਂਦੇ ਬਸ ਲਾਸਟ ਵਾਰੀ ਕਹਿਣਾ ਚਾਹਾਂਗਾ, Happy New Year!
Happy New Year, YouTube family.
Yes, okay, love you all ਦੋਸਤੋ, thank you.